26 ਜਨਵਰੀ ਨੂੰ ਲੈ ਕੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਨਾਲ ਮੁਸਤੈਦ ਹੋ ਗਈ ਹੈ। ਅੰਮ੍ਰਿਤਸਰ ਵਿੱਚ ਜੀਆਰਪੀ ਤੇ ਆਰਪੀਐਫ ਪੁਲਿਸ ਟੀਮ ਵੱਲੋਂ ਸੁਰੱਖਿਆ ਨੂੰ ਮੱਦੇਨਜ਼ਰ ਰੇਲਵੇ ਸਟੇਸ਼ਨ ਤੇ ਸਰਚ ਅਭਿਆਨ ਚਲਾਇਆ ਗਿਆ, ਜਿਸ ਦੇ ਚੱਲਦੇ ਪੁਲਿਸ ਦੇ ਜਵਾਨਾਂ ਨੇ ਰੇਲਵੇ ਸਟੇਸ਼ਨ ਤੇ ਪਹੁੰਚ ਕੇ ਯਾਤਰੀਆਂ ਦੇ ਸਮਾਨ ਦੀ ਚੈਕਿੰਗ ਕੀਤੀ ਤੇ ਯਾਤਰੀਆਂ ਨੂੰ ਲਾਵਾਰਿਸ ਚੀਜ਼ਾਂ ਨੂੰ ਹੱਥ ਨਾ ਲਗਾਉਣ ਤੇ ਉਸ ਦੀ ਸੂਚਨਾ ਤੁਰੰਤ ਪੁਲਿਸ ਪ੍ਰਸ਼ਾਸਨ ਨੂੰ ਦੇਣ ਦੀਆਂ ਹਦਾਇਤਾਂ ਦਿੱਤੀਆਂ ਗਈਆਂ। ਇਸ ਮੌਕੇ ਰੇਲਵੇ ਸਟੇਸ਼ਨ ਜੀਆਰਪੀ ਦੇ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ 26 ਜਨਵਰੀ ਨੂੰ ਲੈ ਕੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਤੇ ਇਸੇ ਦੇ ਮੱਦੇਨਜ਼ਰ ਇਹ ਚੈਕਿੰਗ ਕੀਤੀ ਜਾ ਰਹੀ ਹੈ। ਇਸ ਮੌਕੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਸੀ ਕਿ ਉਹਨਾਂ ਦੀਆਂ ਨਜ਼ਰਾਂ ਪੂਰੀ ਤਰ੍ਹਾਂ ਨਾਲ ਸ਼ਰਾਰਤੀ ਤੱਤਵਾਂ ਤੇ ਨੇ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕਿਸੇ ਘਟਨਾ ਨੂੰ ਅੰਜਾਮ ਨਾ ਦੇ ਸਕਣ।
ਹਾਂਜੀ ਸਰ, ਅੱਜ 26 ਜਨਵਰੀ ਨੂੰ ਲੈ ਕੇ ਚੈਕਿੰਗ ਕੀਤੀ ਜਾ ਰਹੀ ਹੈ, ਤੁਹਾਡੇ ਵੱਲੋਂ ਕੀ ਕਹਿਣਾ ਹੈ?
ਸਾਡੇ ਡੀਜੀਪੀ, ਸਪੈਸ਼ਲ ਡੀਜੀਪੀ ਵੱਲੋਂ ਸਪੈਸ਼ਲ ਦਿਸ਼ਾ ਨਿਰਦੇਸ਼ ਜਿਹੜੇ ਜਾਰੀ ਕੀਤੇ ਗਏ ਚੈਕਿੰਗ ਦੇ ਸੰਬੰਧ ਵਿੱਚ। 26 ਜਨਵਰੀ ਤੇ ਅਯੋਧਿਆ ਜਿਹੜਾ ਉੱਥੇ ਚੱਲ ਰਿਹਾ ਰਾਮਨੌਮੀ ਦਾ, ਉਹਦੇ ਸੰਬੰਧ ਵਿੱਚ ਲਗਾਤਾਰ ਜਿਹੜੀ ਆ ਉਹ ਚੈਕਿੰਗ ਜਾਰੀ ਆ ਕਿ ਕੋਈ ਸਪੈਸ਼ਲ ਟ੍ਰੇਨਾਂ ਵੀ ਸ਼ਾਇਦ ਜਿਹੜੀਆਂ ਉਹ ਚੱਲਣਗੀਆਂ, ਜਿਹਦਾ ਕਰਕੇ ਬਹੁਤ ਜ਼ਿਆਦਾ ਮਜ਼ਬੂਤ ਜਿਹੜੇ ਸੰਬੰਧ ਆ ਅਸੀਂ ਕੀਤੇ ਹੋਏ ਨੇ।
ਕਿੰਨੇ ਕਿੰਨੇ ਜਵਾਨਾਂ ਨੂੰ ਸਟੇਸ਼ਨ ਤੇ ਤੈਨਾਤ ਕੀਤਾ ਗਿਆ?
ਇੱਕ ਸ਼ਿਫਟ ਵਿੱਚ ਜੀਆਰਪੀ ਦੇ 22 ਬੰਦੇ ਜਿਹੜੇ ਆ ਡਿਊਟੀ ਤੇ ਤੈਨਾਤ ਨੇ, ਉਹਦੇ ਨਾਲ ਆਰਪੀਐਫ ਵੀ ਆ ਤੇ ਡਿਸਟ੍ਰਿਕਟ ਪੁਲਿਸ, ਥਾਣਾ ਸਿਵਲ ਲਾਈਨ ਐਸਐਚਓ ਵੀ ਸਮੇਂ-ਸਮੇਂ ਤੇ ਸਵੇਰੇ ਸ਼ਾਮ ਜਿਹੜੇ ਚੈਕਿੰਗ ਕਰਦੇ ਰਹਿੰਦੇ ਆ।
ਬਲਵੀਰ ਜੀ, ਜਦੋਂ ਵੀ ਇਹੋ ਜਿਹਾ 26 ਜਨਵਰੀ ਜਾਂ 15 ਅਗਸਤ ਹੁੰਦੀ ਆ, ਹਮੇਸ਼ਾ ਇੱਕ ਲੋਕਾਂ ਦੇ ਮਨਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੁੰਦਾ ਵਾ। ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ, ਜਾਗਰੂਕ ਕਰਨ ਲਈ ਕੀ ਕੀਤਾ ਜਾ ਰਿਹਾ?
ਬਿਲਕੁਲ, ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਕਿ ਕੋਈ ਵੀ ਜਿਹੜੀ ਚੀਜ਼ ਆ, ਅਗਰ ਕੋਈ ਬੈਗ, ਟਰਾਂਜਿਸਟਰ ਵਗੈਰਾ ਕੋਈ ਵੀ ਚੀਜ਼ ਕੋਈ ਪਈ ਮਿਲਦੀ ਆ ਲਵਾਰਸ ਹਾਲਤ ਵਿੱਚ, ਤੇ ਉਹਨੂੰ ਚੈੱਕ ਕਰਨਾ ਕੀਤਾ ਜਾਵੇ। ਜੀਆਰਪੀ ਨੂੰ, ਆਰਪੀਐਫ ਨੂੰ ਤੁਰੰਤ ਜਿਹੜੇ ਮੁਲਾਜ਼ਮ ਮੌਕੇ ਤੇ ਖੜੇ ਨੇ ਉਹਨਾਂ ਨੂੰ ਇਤਲਾਹ ਦਿੱਤੀ ਜਾਵੇ ਕਿ ਉਹਦੇ ਤੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ, ਮੌਕੇ ਤੇ ਹੀ ਫੈਸਲਾ ਲਿਆ ਜਾ ਸਕੇ ਜੀਆਰਪੀ ਮੁਲਾਜ਼ਮ।
26 ਜਨਵਰੀ ਨੂੰ ਲੈ ਕੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਨਾਲ ਮੁਸਤੈਦ ਹੋ ਗਈ ਹੈ। ਅੰਮ੍ਰਿਤਸਰ ਵਿੱਚ ਜੀਆਰਪੀ ਤੇ ਆਰਪੀਐਫ ਪੁਲਿਸ ਟੀਮ ਵੱਲੋਂ ਸੁਰੱਖਿਆ ਨੂੰ ਮੱਦੇਨਜ਼ਰ ਰੇਲਵੇ ਸਟੇਸ਼ਨ ਤੇ ਸਰਚ ਅਭਿਆਨ ਚਲਾਇਆ ਗਿਆ, ਜਿਸ ਦੇ ਚੱਲਦੇ ਪੁਲਿਸ ਦੇ ਜਵਾਨਾਂ ਨੇ ਰੇਲਵੇ ਸਟੇਸ਼ਨ ਤੇ ਪਹੁੰਚ ਕੇ ਯਾਤਰੀਆਂ ਦੇ ਸਮਾਨ ਦੀ ਚੈਕਿੰਗ ਕੀਤੀ ਤੇ ਯਾਤਰੀਆਂ ਨੂੰ ਲਾਵਾਰਿਸ ਚੀਜ਼ਾਂ ਨੂੰ ਹੱਥ ਨਾ ਲਗਾਉਣ ਤੇ ਉਸ ਦੀ ਸੂਚਨਾ ਤੁਰੰਤ ਪੁਲਿਸ ਪ੍ਰਸ਼ਾਸਨ ਨੂੰ ਦੇਣ ਦੀਆਂ ਹਦਾਇਤਾਂ ਦਿੱਤੀਆਂ ਗਈਆਂ। ਇਸ ਮੌਕੇ ਰੇਲਵੇ ਸਟੇਸ਼ਨ ਜੀਆਰਪੀ ਦੇ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ 26 ਜਨਵਰੀ ਨੂੰ ਲੈ ਕੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਤੇ ਇਸੇ ਦੇ ਮੱਦੇਨਜ਼ਰ ਇਹ ਚੈਕਿੰਗ ਕੀਤੀ ਜਾ ਰਹੀ ਹੈ। ਇਸ ਮੌਕੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਸੀ ਕਿ ਉਹਨਾਂ ਦੀਆਂ ਨਜ਼ਰਾਂ ਪੂਰੀ ਤਰ੍ਹਾਂ ਨਾਲ ਸ਼ਰਾਰਤੀ ਤੱਤਵਾਂ ਤੇ ਨੇ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕਿਸੇ ਘਟਨਾ ਨੂੰ ਅੰਜਾਮ ਨਾ ਦੇ ਸਕਣ।
ਹਾਂਜੀ ਸਰ, ਅੱਜ 26 ਜਨਵਰੀ ਨੂੰ ਲੈ ਕੇ ਚੈਕਿੰਗ ਕੀਤੀ ਜਾ ਰਹੀ ਹੈ, ਤੁਹਾਡੇ ਵੱਲੋਂ ਕੀ ਕਹਿਣਾ ਹੈ?
ਸਾਡੇ ਡੀਜੀਪੀ, ਸਪੈਸ਼ਲ ਡੀਜੀਪੀ ਵੱਲੋਂ ਸਪੈਸ਼ਲ ਦਿਸ਼ਾ ਨਿਰਦੇਸ਼ ਜਿਹੜੇ ਜਾਰੀ ਕੀਤੇ ਗਏ ਚੈਕਿੰਗ ਦੇ ਸੰਬੰਧ ਵਿੱਚ। 26 ਜਨਵਰੀ ਤੇ ਅਯੋਧਿਆ ਜਿਹੜਾ ਉੱਥੇ ਚੱਲ ਰਿਹਾ ਰਾਮਨੌਮੀ ਦਾ, ਉਹਦੇ ਸੰਬੰਧ ਵਿੱਚ ਲਗਾਤਾਰ ਜਿਹੜੀ ਆ ਉਹ ਚੈਕਿੰਗ ਜਾਰੀ ਆ ਕਿ ਕੋਈ ਸਪੈਸ਼ਲ ਟ੍ਰੇਨਾਂ ਵੀ ਸ਼ਾਇਦ ਜਿਹੜੀਆਂ ਉਹ ਚੱਲਣਗੀਆਂ, ਜਿਹਦਾ ਕਰਕੇ ਬਹੁਤ ਜ਼ਿਆਦਾ ਮਜ਼ਬੂਤ ਜਿਹੜੇ ਸੰਬੰਧ ਆ ਅਸੀਂ ਕੀਤੇ ਹੋਏ ਨੇ।
ਕਿੰਨੇ ਕਿੰਨੇ ਜਵਾਨਾਂ ਨੂੰ ਸਟੇਸ਼ਨ ਤੇ ਤੈਨਾਤ ਕੀਤਾ ਗਿਆ?
ਇੱਕ ਸ਼ਿਫਟ ਵਿੱਚ ਜੀਆਰਪੀ ਦੇ 22 ਬੰਦੇ ਜਿਹੜੇ ਆ ਡਿਊਟੀ ਤੇ ਤੈਨਾਤ ਨੇ, ਉਹਦੇ ਨਾਲ ਆਰਪੀਐਫ ਵੀ ਆ ਤੇ ਡਿਸਟ੍ਰਿਕਟ ਪੁਲਿਸ, ਥਾਣਾ ਸਿਵਲ ਲਾਈਨ ਐਸਐਚਓ ਵੀ ਸਮੇਂ-ਸਮੇਂ ਤੇ ਸਵੇਰੇ ਸ਼ਾਮ ਜਿਹੜੇ ਚੈਕਿੰਗ ਕਰਦੇ ਰਹਿੰਦੇ ਆ।
ਬਲਵੀਰ ਜੀ, ਜਦੋਂ ਵੀ ਇਹੋ ਜਿਹਾ 26 ਜਨਵਰੀ ਜਾਂ 15 ਅਗਸਤ ਹੁੰਦੀ ਆ, ਹਮੇਸ਼ਾ ਇੱਕ ਲੋਕਾਂ ਦੇ ਮਨਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੁੰਦਾ ਵਾ। ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ, ਜਾਗਰੂਕ ਕਰਨ ਲਈ ਕੀ ਕੀਤਾ ਜਾ ਰਿਹਾ?
ਬਿਲਕੁਲ, ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਕਿ ਕੋਈ ਵੀ ਜਿਹੜੀ ਚੀਜ਼ ਆ, ਅਗਰ ਕੋਈ ਬੈਗ, ਟਰਾਂਜਿਸਟਰ ਵਗੈਰਾ ਕੋਈ ਵੀ ਚੀਜ਼ ਕੋਈ ਪਈ ਮਿਲਦੀ ਆ ਲਵਾਰਸ ਹਾਲਤ ਵਿੱਚ, ਤੇ ਉਹਨੂੰ ਚੈੱਕ ਕਰਨਾ ਕੀਤਾ ਜਾਵੇ। ਜੀਆਰਪੀ ਨੂੰ, ਆਰਪੀਐਫ ਨੂੰ ਤੁਰੰਤ ਜਿਹੜੇ ਮੁਲਾਜ਼ਮ ਮੌਕੇ ਤੇ ਖੜੇ ਨੇ, ਉਹਨਾਂ ਨੂੰ ਇਤਲਾਹ ਦਿੱਤੀ ਜਾਵੇ ਕਿ ਉਹਦੇ ਤੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ, ਮੌਕੇ ਤੇ ਹੀ ਫੈਸਲਾ ਲਿਆ ਜਾ ਸਕੇ ਜੀਆਰਪੀ ਮੁਲਾਜ਼ਮ।